ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਵਾਤੀ, SMO incharge CivilHospital Hoshiarpur ਤੋਂ ਤੁਹਾਡੇ ਨਾਲ ਰੂਬਰੂ ਹਾਂ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਿਵਲ ਹਸਪੀਟਲ ਹੁਸ਼ਿਆਰਪੁਰ 'ਚ ਇੱਕ ਨਵੀਂ ਚੀਜ਼ ਸ਼ੁਰੂ ਕਰ ਰਹੇ ਹਾਂ ਅਸੀਂ। ਜਿਹੜੀ ਪੇਮੈਂਟਸ ਹੈਗੀਆਂ, ਡਿਜੀਟਲ ਪੇਮੈਂਟਸ ਲਈ SBI bank ਤੋਂ ਸਕੈਨਰ ਲੈ ਲਿਆ ਹੈ, QR code ਲੈ ਲਿਆ ਹੈ। ਤੇ ਹੁਣ ਜਿੰਨੇ ਵੀ ਮਰੀਜ਼ ਸਾਡੇ ਕੋਲ ਆਉਂਦੇ ਆ, ਕਈ ਲੋਕਾਂ ਦੇ ਕੋਲ ਖੁੱਲੇ ਪੈਸੇ ਨਹੀਂ ਹੁੰਦੇ ਜਾਂ ਪੈਸੇ ਲਿਆਉਣਾ ਭੁੱਲ ਜਾਂਦੇ ਹੈਗੇ ਆ, ਉਹ ਇਸ QR code ਦੇ ਰਾਹੀਂ ਪੈਸੇ ਜਮ੍ਹਾਂ ਕਰਾ ਸਕਦੇ ਹੈਗੇ ਆ। ਪਰਚੀ ਫੀਸ ਤੋਂ ਲੈ ਕੇ ਟੈਸਟਾਂ ਤੱਕ ਲੈ ਕੇ ਸਾਰੇ ਪੈਸੇ ਇਹਦੇ ਥਰੂ ਬੈਂਕ ਦੇ ਵਿੱਚ ਜਮ੍ਹਾਂ ਹੋ ਸਕਦੇ ਨੇ। ਇਸ ਦੇ ਨਾਲ ਦੋ ਤਰਫਾ ਫਾਇਦਾ ਹੈ। ਦੇਖੋ ਜੀ, ਤੁਹਾਨੂੰ ਤੇ ਫਾਇਦਾ ਹੈ ਹੀ ਹੈ, ਸਾਨੂੰ ਵੀ ਇਸ ਚੀਜ਼ ਦਾ ਬਹੁਤ ਡਿਪਾਰਟਮੈਂਟ ਨੂੰ ਫਾਇਦਾ ਹੈ ਕਿ ਸਾਡੇ ਜਿਹੜੇ EMPLOYEES ਨੂੰ ਕੈਸ਼ ਘੱਟ ਚੁੱਕਣਾ ਪਏਗਾ, ਚੋਰੀ ਚਕਾਰੀ ਦਾ ਡਰ ਘੱਟ ਹੁੰਦਾ ਹੈ। ਦੂਸਰੀ ਅੱਛੀ ਖਬਰ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਹਸਪੀਟਲ 'ਚ ਜਿਹੜੇ ਕਾਉਂਸਲਰਸ ਹੈਗੇ ਆ ਅਪਾਇੰਟਡ ਗਵਰਨਮੈਂਟ ਵੱਲੋਂ, ਉਹਨਾਂ ਦੀ ਮੈਂ ਇੱਕ ਸਪੈਸ਼ਲ ਟਾਸਕ ਫੋਰਸ ਇੱਥੇ ਬਣਾਈ ਹੈ, ਜਿਹਨੂੰ ਕਿ ਮੈਂ ਪਿੰਕ ਪੈਂਥਰ ਦਾ ਨਾਮ ਦਿੱਤਾ ਹੈ। ਉਸ ਫੋਰਸ ਦਾ ਇਹ ਕੰਮ ਰਹੇਗਾ, ਡੇਲੀ ਦੋ, ਇੱਕ ਲੜਕਾ ਔਰ ਇੱਕ ਲੜਕੀ, ਇਹਦੀ ਟੀਮ ਕਨਸਟੀਟਿਊਟ ਕੀਤੀ ਹੈ। ਉਹ ਸਾਰੀ ਵਾਰਡਸ ਦੇ ਵਿੱਚ ਜਿਹੜੇ ਐਡਮਿਟਡ ਪੇਸ਼ੈਂਟਸ ਹੈ, ਨਾਲ ਹੀ ਜਿਹੜੇ ਸਾਡੇ ਵਰਕਰਸ ਔਰ EMPLOYEES ਉੱਥੇ ਕੰਮ ਕਰ ਰਹੇ ਹੈਗੇ ਆ, ਉਹਨਾਂ ਦੀ ਇੰਟਰਵਿਊ ਕਰਿਆ ਕਰਨਗੇ, ਜਿਸ ਇੰਟਰਵਿਊ ਦਾ ਇੱਕ ਮਕਸਦ ਹੋਏਗਾ ਉਹਨਾਂ ਦੀ ਮੈਂਟਲ ਹੈਲਥ ਦੇ ਬਾਰੇ ਜਾਣਨਾ ਔਰ ਉਹ ਕਿਸ ਤਕਲੀਫਾਂ ਦੇ ਰਾਹੀਂ ਜੂਝ ਕੇ ਇੱਥੇ ਕੰਮ ਕਰ ਰਹੇ ਨੇ, ਨਾਲੇ ਪੇਸ਼ੈਂਟਸ ਕਿਨ ਤਕਲੀਫਾਂ ਦਾ ਇੱਥੇ ਸਾਹਮਣਾ ਕਰ ਰਹੇ ਹੈਗੇ ਆ ਔਰ ਜਿਹੜੀਆਂ ਤਕਲੀਫਾਂ ਅਸੀਂ ਦੂਰ ਕਰ ਸਕਦੇ ਆ, ਉਹਨਾਂ ਨੂੰ ਖਤਮ ਕਰਾਂਗੇ ਔਰ ਇਸ ਦਾ ਜਿਹੜਾ ਰਿਕਾਰਡ ਹੈ, ਅਸੀਂ ਆਪਣੇ ਪੂਰੇ ਸਿਸਟਮ ਦੇ ਵਿੱਚ ਰੱਖਾਂਗੇ। ਇਸ ਦੇ ਨਾਲ ਇਹ ਫਾਇਦਾ ਹੋਏਗਾ ਕਿ ਜਿੰਨੇ ਪੇਸ਼ੈਂਟਸ ਹੈਗੇ ਆ, ਜੇ ਉਹਨਾਂ ਦੀ ਅਸੀਂ ਇਹ ਛੋਟੀ ਛੋਟੀ ਤਕਲੀਫਾਂ ਦੂਰ ਕਰਾਂਗੇ ਤੇ ਸਾਡੇ ਹੈਪੀ ਪੇਸ਼ੈਂਟਸ ਹੋਣਗੇ ਔਰ ਸਾਡੇ ਜਿਹੜੇ ਸਰਕਾਰੀ ਹਸਪਤਾਲ ਦੇ ਟਰਨਓਵਰ ਹੈ, ਉਹ ਜ਼ਿਆਦਾ ਹੋਣਗੇ ਔਰ ਅੱਛੀ ਸਹੂਲਤਾਂ ਅਸੀਂ ਦੇ ਸਕਾਂਗੇ। ਔਰ ਇਸੇ ਤਰ੍ਹਾਂ ਜਿਹੜਾ ਸਾਡਾ EMPLOYEE ਹੈ, ਜਿਹੜਾ ਕਈ ਵਾਰੀ ਬਹੁਤ ਜ਼ਿਆਦਾ ਹਤਾਸ਼ ਹੋ ਜਾਂਦਾ ਹੈ ਕਿ ਅਸੀਂ ਬਹੁਤ ਜ਼ਿਆਦਾ ਕੰਮ ਕਰ ਰਹੇ ਹਾਂ ਔਰ ਸਾਡੀ ਕੋਈ ਸੁਣਵਾਈ ਨਹੀਂ ਹੈ, ਮੈਂ ਉਹਨਾਂ ਲਈ ਇਹ ਸਪੈਸ਼ਲ ਟਾਸਕ ਫੋਰਸ ਇਸੇ ਲਈ ਜਨਰੇਟ ਕੀਤੀ ਹੈ ਕਿ ਉਹਨਾਂ ਦੀ ਕੋਈ ਗੱਲ ਮੇਰੇ ਤੱਕ ਨਾ ਪਹੁੰਚ ਸਕਦੀ ਹੋਏ, ਜਿਵੇਂ ਕਿ ਕਈ ਵਾਰ ਅਸੀਂ ਬਹੁਤ ਬਿਜ਼ੀ ਹੁੰਦੇ ਹਾਂ, ਤੇ ਉਹਨਾਂ ਦੀਆਂ ਦੁੱਖ ਤਕਲੀਫਾਂ ਉਹ ਸਾਡੇ EMPLOYEES ਹੀ ਲਿਖਣਗੇ, ਰਿਕਾਰਡ ਤੇ ਲੈ ਕੇ ਆਣਗੇ ਤੇ ਜੋ ਚੀਜ਼ਾਂ ਅਸੀਂ ਦੂਰ ਕਰ ਸਕਦੇ ਹਾਂ, ਅਸੀਂ ਦੂਰ ਕਰਾਂਗੇ।
ਮੈਡਮ, ਇਹ ਟੀਮ ਆਪਣੇ ਆਪ ਦੇਖ ਸਕਦੀ ਹੈ ਜਾਂ ਇਹਨਾਂ ਨੂੰ ਕੰਟੈਕਟ ਵੀ ਕੋਈ ਕਰ ਸਕਦਾ ਜਾਂ ਕਿਸੇ ਨੰਬਰ ਤੇ ਜਾਂ ਕਿਸੇ ਰੂਮ ਨੰਬਰ ਤੇ ਜਾ ਕੇ?
ਹਾਂਜੀ, ਸਾਡੇ ਕੋਲ ਸਾਈਕੈਟ੍ਰਿਸਟ ਹੈ, ਜਿਨ੍ਹਾਂ ਨੂੰ ਮੈਂ ਇਹਨਾਂ ਦਾ ਇੰਚਾਰਜ ਬਣਾਇਆ। ਨਵੇਂ ਸਾਈਕੈਟ੍ਰਿਸਟ ਆਏ ਆ, ਫੀਮੇਲ ਸਾਈਕੈਟ੍ਰਿਸਟ ਡਾਕਟਰ ਸਿਮਰਨ, ਮੈਂ ਉਹਨਾਂ ਨੂੰ ਇੰਚਾਰਜ ਬਣਾਇਆ ਹੈਗਾ। ਅਸੀਂ ਸ਼ਾਇਦ ਇਹਦੀ ਫਲੈਕਸਿਸ ਵੀ ਡਿਸਪਲੇ ਕਰ ਦਾਂਗੇ ਜਲਦੀ।